ਹਾਂਜੀ ਗਾਇਜ਼, ਆਪਣੇ ਹੋ ਰਹੀ ਸਫਾਈ ਤੇ ਕਣਕ ਵਾਲੇ ਡਰਮ ਜਿੱਥੇ ਆਪਾਂ ਰੱਖਣੇ ਆ, ਉੱਥੇ ਚੱਲ ਕੇ ਤੁਹਾਨੂੰ ਦਿਖਾਉਂਦੇ ਆ, ਆਜੋ। ਆਪਾਂ ਹੋ ਗਿਆ ਰੈਡੀ ਜੀ ਬਾਹਰ ਜਾਣ ਲਈ, ਜਿੱਥੇ ਆਪਣੇ ਕਣਕ ਵਾਲੇ ਡਰਮ ਕੋਲ ਸਫਾਈ ਹੋ ਰਹੀ ਹੈ। ਆਜੋ ਤੁਹਾਨੂੰ ਵੀ ਲੈ ਚੱਲਦੇ ਆ ਤੇ ਵਲੌਗ ਬਹੁਤ ਘੈਂਟ ਹੋਣ ਵਾਲਾ, ਜ਼ਰੂਰ ਤੁਸੀਂ ਦੇਖਿਓ ਸਾਰੇ। ਸਤਿ ਸ਼੍ਰੀ ਅਕਾਲ ਜੀ ਦੋਸਤੋ, ਕੀ ਹਾਲ ਚਾਲ? ਉਮੀਦ ਕਰਦੇ ਸਾਰੇ ਤੰਦਰੁਸਤ ਹੋਵੋਗੇ। ਆਹ ਦੇਖੋ ਜੀ, ਆਪਾਂ ਕਰ ਰਹੇ ਹਾਂ ਸਫਾਈ ਇੱਥੇ, ਕਿਉਂਕਿ ਆਪਾਂ ਭਰਨੇ ਡਰਮ ਕਣਕ ਦਾ ਕੱਲ੍ਹ ਨੂੰ ਖਾਣ ਲਈ। ਆਹ ਦੇਖੋ, ਇੱਥੇ ਰੈਡੀ ਕਰੀ ਜਾਂਦੇ ਆਪਾਂ, ਥਾਂ ਜਗ੍ਹਾ ਸਾਫ਼ ਕਰ ਰਹੇ ਹਾਂ। ਕਾਰ ਕੱਢਣੀ ਹੁਣ ਬਾਹਰ ਆਪਾਂ, ਕਾਰ ਕੱਢ ਕੇ ਬਾਅਦ ਚ ਜੀਪ ਵੀ ਕੱਢਤੀ ਆਪਾਂ, ਤੁਹਾਨੂੰ ਦਿਖਾਉਂਦੇ ਆਪਾਂ। ਸਫਾਈਆਂ ਦਾ ਕੰਮ ਕਰਤਾ ਜੋਰੀ ਜ਼ੋਰਾਂ ਤੇ ਆਪਾਂ, ਕਿਉਂਕਿ ਆਪਾਂ ਬਰਾਂਡਾ ਕਰਨਾ ਸਾਫ਼ ਤੇ ਕੱਲ੍ਹ ਨੂੰ ਲਿਆਉਣੀ ਕਣਕ ਆਪਾਂ ਗੁਆਂਢੀਆਂ ਲਈ। ਕਣਕ ਤੁਹਾਨੂੰ ਪਹਿਲਾਂ ਦੱਸਿਆ ਸੀਗਾ। ਤੇ ਆਹ ਦੇਖੋ ਸਫਾਈਆਂ ਸਫਾਈਆਂ ਤੇ ਕਰ ਆਪਾਂ, ਤੇ ਆਹ ਆਪਣੇ ਬੈਂਚ ਪ੍ਰੈਸ ਪੈਸੇ ਵੀ ਬਾਹਰ ਕੱਢਤੇ ਆਪਾਂ। ਆਹ ਦੇਖੋ, ਇੱਥੋਂ ਵੀ ਆਪਣੇ ਕੰਮ ਵਾਲੀਆਂ ਕੁੜੀਆਂ ਆਈਆਂ, ਸਫਾਈ ਸਫੂਈ ਕਰਾ ਰਹੇ ਸੀ ਆਪਾਂ, ਤੇ ਸਫਾਈ ਕਰਾਤੀ ਆ। ਆਹ ਡਰਮ ਆਪਣਾ ਕਣਕ ਵਾਲਾ, ਜਿਹੜੇ ਆਮ ਘਰਾਂ ਸਾਰੇ ਹੁੰਦੇ ਆ, ਤੇ ਆਪਾਂ ਇਹ ਕੱਲ੍ਹ ਨੂੰ ਭਰ ਦੇਣਾ ਕਣਕ ਦੇ ਨਾਲ, ਕਿਉਂਕਿ ਖਾਣ ਵਾਲੀ ਕਣਕ ਆਪਾਂ ਇਹਦੇ ਵਿੱਚ ਰੱਖਦੇ ਆ। ਆਹ ਆਪਣੀ ਬੇਬੇ ਦਾ ਪਿਆ ਸੰਦੂਕ, ਤੇ ਬੇਬੇ ਦਾ ਸੰਦੂਕ ਵੀ ਬਹੁਤ ਘੈਂਟ ਆ ਤੇ ਸੰਭਾਲ ਕੇ ਰੱਖਿਆ, ਆਪਾਂ ਨੂੰ ਪਹਿਲਾਂ ਬਹੁਤ ਦਿਖਾਇਆ। ਤੇ ਦੋਸਤੋ, ਆਪਾਂ ਜਿਹੜੀ ਕਣਕ ਹੈਗੀ ਆ ਖਾਣ ਵਾਲੀ, ਉਹ ਲੈ ਆਂਦੀ ਆ ਮੰਡੀ ਤੋਂ। ਆਹ ਦੇਖੋ, ਟਰਾਲੀ ਵਿੱਚ ਆਪਾਂ ਜਿਹੜੀ ਕਣਕ ਆ ਡਰਮ ਵਿੱਚ ਪਾਉਣੀ ਆ, ਆਪਾਂ ਜਿਹੜੀ ਲੈ ਆਂਦੀ ਅੱਜ ਇਹ, ਤੇ ਦੇਖ ਸਕਦੇ ਹੋ ਧਿਆਨ ਨਾਲ, ਆਹ ਟਰਾਲੀ ਆ। ਤੇ ਇਹ ਆਪਾਂ ਲਾਉਣੀ ਹੈਗੀ ਜੀਪ ਹੁਣ ਬੈਕ ਬੈਕ ਲਾ ਕੇ ਆਪਾਂ ਤੇ ਡਰਮ ਕੋਲੇ ਉੱਥੇ ਲਾਵਾਂਗੇ ਕਣਕ। ਲਾਉਣ ਤੋਂ ਬਾਅਦ ਆਪਾਂ ਇੱਕ ਬੰਦਾ ਹੋਰ ਸੱਦ ਕੇ ਤੇ ਫੇਰ ਪਾਉਣੀ ਆ ਡਰਮ ਦੇ ਵਿੱਚ। ਡਰਮ ਨੂੰ ਕਰਾਂਗੇ ਸਾਫ਼, ਤੁਹਾਨੂੰ ਉਹ ਵੀ ਦਿਖਾਵਾਂ ਡਰਮ ਸਾਫ਼ ਕਰਨ ਵਾਲਾ। ਤੇ ਆਪਾਂ ਲਿਆਉਂਦੇ ਹਾਂ ਜੀਪ ਇੱਥੇ, ਜੀਪ ਲਿਆ ਕੇ ਬੈਕ ਤੇ ਤੁਹਾਨੂੰ ਦਿਖਾਉਂਦੇ ਹਾਂ ਆਪਾਂ।
ਬੋਰੀ ਨਹੀਂ ਖੁੱਲਦੀ, ਕਮਾਲ ਹੋ ਗਈ ਹੈ।
ਤਾਂ ਹਾਂ ਫਿਰ ਹੌਲੀ ਵਾਲੇ ਕਣਕ ਤਾਂ ਚੰਗੀ ਲੱਗਦੀ ਹੈ।
ਦੂਰੋਂ ਬਣਾ ਦੇ, ਦੂਰੋਂ।
ਕਿੱਦਾਂ ਖੋਲ
ਇਹਦੇ ਪਰ ਖੋਲੀ
ਆ ਇਹ ਤੋਂ ਇਹ ਆਹ ਖੋਲ ਆਹ ਯਾਰ ਬਰੀਕ ਬਸ ਉਹ ਖੋਲ ਦੇ। ਉਹ ਮੈਂ ਵਾੜ ਦੇ ਤੇ ਸੁਣੇ ਤੇ ਉਹ ਖੋਲਣੀ।
ਹਾਂ,
ਚੱਲ
ਇਧਰੋਂ ਬਣਾ ਪਿੱਛੋਂ।
ਚੱਲ ਵਾੜ ਲੈ ਬਸ ਠੀਕ ਹੈ। ਅਗਲੇ ਨੂੰ ਕਰਦੇ ਫਿਰ ਉਹ ਚੌਕਾ ਆਪਣਾ।
ਚੱਲ ਰੁਕ ਜਾ।
ਚਲੋ।
ਕਣਕ ਨਾ ਮੈਨੂੰ ਦਿਖਾ ਦਿਓ। ਲਓ ਵੀ ਕੰਮ ਹੈਗਾ ਨਿਬੜਨ ਵਾਲਾ ਹੁਣ। ਪੰਜ ਰਹਿ ਗਏ, ਮੈਨੂੰ ਦਿਖਾ ਦੇ ਜੀ। ਰਹਿ ਗਈਆਂ ਪੰਜ ਬੋਰੀਆਂ ਆਪਣੀਆਂ,
ਸਾਲ ਦਾ ਪ੍ਰਬੰਧ ਕੀਤਾ, ਖਾਣ ਦਾ ਪ੍ਰਬੰਧ।
ਸਾਲ ਦਾ ਪ੍ਰਬੰਧ ਹੋਇਆ ਆਪਣਾ। ਬਸ ਆਖਰੀ ਬੋਰੀ ਲੈ ਲਿਆ ਕੰਮ ਬਈ। ਤੇ ਡੋਲ ਡੋਲ ਦੇ ਐਨ ਆ ਗਏ ਖੇਤ ਵਿੱਚ, ਕੰਮ ਸਾਫ਼ ਕਰਤਾ। ਲਓ ਜੀ, ਕਣਕ ਆਪਾਂ ਸਾਰੀ ਲਈ ਆ ਲਾਹ, ਤੇ ਆਪਾਂ ਤੁਹਾਨੂੰ ਦੱਸਿਆ ਵੀ ਡਰਮ ਵਿੱਚ ਪਾਉਂਦੇ ਤੁਹਾਨੂੰ ਦਿਖਾਵਾਂਗੇ, ਡਰਮ ਸਾਫ਼ ਕਰਾਂਗੇ। ਪਰ ਜਿਹੜੀ ਕਣਕ ਆ, ਮੰਮੀ ਉਹਨਾਂ ਨੇ ਦੱਸਿਆ ਕਿ ਇਹ ਹੈਗੀ ਆ ਗਰਮ, ਜਿਹੜੀ ਆਪਾਂ ਮੰਡੀ ਤੋਂ ਵਟਾ ਕੇ ਲਿਆਂਦੀ ਆ, ਆਪਣੀ ਕਣਕ ਦੇ ਥਾਂ ਤੇ ਵਟਾ ਕੇ ਲਿਆਂਦੀ ਆ ਹੋਰ ਖਾਣ ਲਈ। ਇਹ ਥੋੜ੍ਹੀ ਮਤਲਬ ਕਿ ਵਧੀਆ ਚਾ ਖਾਣ ਲਈ ਘਰ ਦੀ ਕਣਕ, ਮਤਲਬ ਕਿ ਉਹ ਵੀ ਘਰ ਦੀ ਹੀ ਆਪਣੀ, ਪਰ ਵਟਾ ਕੇ ਲਿਆਂਦੀ ਇਹ। ਤੁਸੀਂ ਸਮਝਦਾਰ ਹੋ, ਸਮਝ ਗਏ ਹੋਵੋਗੇ। ਤੇ ਇਹ ਮੰਮੀ ਨੇ ਕਹਿੰਦੇ ਹੈਗੀ ਗਰਮ, ਤੇ ਆਪਾਂ ਹਜੇ ਡਰਮਾਂ ਵਿੱਚ ਨਹੀਂ ਪਾਉਣੀਗੀ, ਕਿਉਂਕਿ ਚਾਰ ਪੰਜ ਦਿਨ ਇਹਨੂੰ ਆਪਾਂ ਇੱਦਾਂ ਹੀ ਰੱਖਾਂਗੇ ਤੇ ਫੇਰ ਡਰਮ ਸਾਫ਼ ਕਰਕੇ ਫੇਰ ਆਪਾਂ ਪਾਵਾਂਗੇ। ਨਾਲੇ ਉਦੋਂ ਨੂੰ ਠੰਡੀ ਹੋ ਜਾਊਗੀ, ਕਿਉਂਕਿ ਜੇ ਠੰਡੀ ਨਾ ਹੋਈ ਤਾਂ ਫਿਰ ਕਹਿੰਦੇ ਲੱਗ ਜਾਂਦੀ ਕਣਕ ਇਹਦੇ ਵਿੱਚ, ਜਿਹੜੀ ਸੁਸਰੀ ਵਗੈਰਾ ਉਹ ਪੈ ਜਾਂਦੀ ਹੈ। ਤੇ ਆਪਾਂ ਚਲੋ ਫੇਰ ਕਿਸੇ ਦਿਨ ਜਿੱਦੇ ਆਪਾਂ ਪਾਈ ਡਰਮ ਵਿੱਚ ਤੇ ਫੇਰ ਤੁਹਾਨੂੰ ਦਿਖਾਵਾਂਗੇ ਆਪਾਂ, ਤੇ ਡਰਮ ਵੀ ਆਪਾਂ ਸਾਫ਼ ਕਰਾਂਗੇ। ਤੇ ਚਲੋ ਬਣੇ ਰਹੋ ਆਪਣੇ ਨਾਲ। ਤੇ ਜਿਹੜਾ ਅੱਜ ਦਾ ਵਲੌਗ ਹੈਗਾ ਉਹ ਤੁਹਾਨੂੰ ਕਿੱਦਾਂ ਲੱਗਾ ਤੁਸੀਂ ਸਾਰੇ ਦੱਸਿਓ। ਤੇ ਆਪਾਂ ਵਲੌਗ ਦਾ ਕਰਦੇ ਹੈਗੇ ਆ ਐਂਡ। ਤੇ ਹਾਂਜੀ, ਆਪਾਂ ਨਹਾ ਧੋ ਲਏ ਆ, ਹੁਣ ਵਲੌਗ ਦਾ ਕਰਦੇ ਆ ਆਪਾਂ ਐਂਡ। ਜੇ ਤੁਹਾਨੂੰ ਵਲੌਗ ਚੰਗਾ ਲੱਗਾ ਤਾਂ ਵੀਡੀਓ ਨੂੰ ਕਰ ਦਿਓ ਲਾਈਕ ਤੇ ਚੈਨਲ ਕਰੋ ਸਬਸਕ੍ਰਾਈਬ ਤੇ ਵੱਧ ਤੋਂ ਵੱਧ ਕਰੋ ਸ਼ੇਅਰ। ਤੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਮਿਲਦੇ ਹਾਂ ਨਵੇਂ ਵਲੌਗ ਵਿੱਚ। Bye bye.